ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਦੇ ਪਰਿਵਾਰ ਨੇ ਇੱਕ ਪ੍ਰੋਪਗੈਂਡਾ ਸ਼ੁਰੂ ਕੀਤਾ ਹੈ ਸੋਸ਼ਲ ਮੀਡੀਆ ਤੇ, ਜਿਹੜੀ ਅੰਮ੍ਰਿਤਪਾਲ ਦੀ ਐਨਐਸਏ ਪੰਜਾਬ ਸਰਕਾਰ ਵੱਲੋਂ ਵਧਾਈ ਗਈ ਹੈ। ਕਹਿੰਦੇ ਉਹ ਤਾਂ ਵਧਾਈ ਹੈ ਕਿ ਪੰਦਰਾਂ ਸੋਲਾਂ ਬੰਦਿਆਂ ਨੂੰ ਖਤਰਾ ਸੀ ਅੰਮ੍ਰਿਤਪਾਲ, ਤਾਂ ਕਹਿੰਦੇ ਸਰਕਾਰ ਨੇ ਵਧਾਈ ਹੈ। ਅੱਛਾ, ਜਿਨ੍ਹਾਂ ਨੂੰ ਖਤਰਾ ਸੀ, ਕਹਿੰਦੇ ਸਰਕਾਰ ਨੇ ਸਿਕਿਉਰਿਟੀ ਵੀ ਪ੍ਰੋਵਾਈਡ ਕਰਵਾਈ ਹੈ ਉਹਨਾਂ ਨੂੰ, ਕਈਆਂ ਨੇ ਮੋੜਤੀ। ਜਿਵੇਂ ਉਹਦੇ ਵਿੱਚ ਢਾਡੀ ਮਾਨ ਸਿੰਘ ਆਉਂਦੇ ਆ ਤੇ ਇੱਕ ਉਹ ਜਵਾਕ ਜਿਹਾ ਜਿਹੜਾ ਪ੍ਰਿਤਪਾਲ, ਜਿਹੜਾ ਭਿੰਡਰਾਂ ਵਾਲਿਆਂ ਦੇ ਜ਼ਿਆਦਾ ਗੀਤ ਗਾਉਂਦਾ ਹੁੰਦਾ, ਉਹਨੇ ਖਾਰੇ ਵਕੀਲ ਦੇ ਨਾਲ ਜਾ ਕੇ ਇੱਕ DC ਸਾਹਿਬ ਦੇ ਬਿਆਨ ਦਿੱਤਾ ਜਾ ਕੇ ਅੱਗੇ, ਮੈਨੂੰ ਕੋਈ ਖਤਰਾ ਨਹੀਂ, ਜੇ ਸਾਡੇ ਵੱਲੋਂ ਕੋਈ ਸ਼ਿਕਾਇਤ ਹੋਵੇ ਅਸੀਂ ਪੰਥ ਦੇ ਦੇਣਦਾਰ ਹੋਵਾਂਗੇ। ਪਤਾ ਨਹੀਂ ਕਿਹੜੇ ਪੰਥ ਦੇ ਵਿੱਚ ਰਹਿੰਦੇ ਨੇ, ਕਿਹੜਾ ਇਹਨਾਂ ਦਾ ਪੰਥ ਹੈ। ਤੁਸੀਂ ਕਵਿਤਾਵਾਂ ਕਵਿਤਾਵਾਂ ਗਾ ਕੇ ਭਰਾਵੋ ਚਾਰ ਪੈਸੇ ਕਮਾਉਂਦੇ ਹੋ, ਐਡੇ ਫੁਕਰੇ ਬਣ ਕੇ ਤੁਸੀਂ ਐਡੀਆਂ ਫੁਕਰੀਆਂ ਨਾ ਮਾਰਿਆ ਕਰੋ। ਕੀ ਪੰਥ ਲਈ ਕਰਤਾ? ਜਦੋਂ ਪੁਲਿਸ ਮੂਧੇ ਪਾ ਕੇ ਪਟਾ ਫੇਰਦੀ ਆ ਨਾ, ਫਿਰ ਭਿੰਡਰਾਂ ਵਾਲੇ ਦਾ ਕੀੜਾ ਵੀ ਬਹੁਤਿਆਂ ਚ ਦੇ ਦਿਮਾਗ ਚੋਂ ਕੱਢਿਆ ਪੁਲਿਸ ਨੇ, ਤੁਹਾਡੇ ਵੀ ਕੱਢ ਦੂ। ਅੱਛਾ, ਇਹ ਪ੍ਰੋਪਗੈਂਡਾ ਪਤਾ ਕਿਹਨੇ ਛੇੜਿਆ? ਇਹ ਛੇੜਿਆ ਅੰਮ੍ਰਿਤਪਾਲ ਦੇ ਪਰਿਵਾਰ ਨੇ ਹੈ। ਪਹਿਲੀ ਗੱਲ ਤਾਂ ਵੀ ਜਿਹੜੀ ਪੁਲਿਸ ਦੀ ਪ੍ਰਾਈਵੇਸੀ ਹੁੰਦੀ ਹੈ, ਇੰਟੈਲੀਜੈਂਸੀ ਹੁੰਦੀ ਹੈ, ਉਹ ਲੀਕ ਕਿੱਦਾਂ ਹੋ ਸਕਦੀ ਹੈ? ਇਹ ਹੁੰਦੀ ਨਹੀਂ ਹੁੰਦੀ। ਫਿਰ ਜੇ ਸ਼ਿਕਾਇਤ ਕੀਤੀ ਹੋਣੀ ਹੈ ਪੁਲਿਸ ਕੋਲੇ, ਸਰਕਾਰ ਕੋਲੇ, ਸਰਕਾਰ ਦੇ ਮਤਲਬ ਉਹ ਗਵਾਹੀ ਹੁੰਦੇ ਆ, ਗਵਾਹਾਂ ਨੂੰ ਕਿਵੇਂ ਲੀਕ ਆਊਟ ਕਰੂਗੀ ਸਰਕਾਰ? ਇਹਦਾ ਮਤਲਬ ਸਰਕਾਰ ਦੀ ਵੀ ਨਾਕਾਮੀ ਹੈ ਇੱਥੇ। ਚਲੋ ਹੁਣ ਮੈਂ ਗੱਲ ਕੀ ਕਰਨੀ ਹੈ, ਗੱਲ ਇਹ ਕਰਨੀ ਹੈ ਵੀ ਜਿਹੜਾ ਇਹ ਪ੍ਰੋਪਗੈਂਡਾ ਸੀ ਪਤਾ ਕਿਉਂ ਛੇੜਿਆ ਸੀ ਅੰਮ੍ਰਿਤਪਾਲ ਦੇ ਪਰਿਵਾਰ ਵੱਲੋਂ, ਵੀ ਸਾਡਾ ਜਿਹੜਾ ਮੂਤਪਾਲ ਹੈ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ ਵੀ ਉਹਦੇ ਹੱਕ ਵਿੱਚ ਪ੍ਰਚਾਰ ਹੋਵੇ, ਕਿਉਂਕਿ ਕੁਝ ਬੰਦੇ ਕਰਤੂਤਾਂ ਤੋਂ ਜਾਣੂ ਹੋ ਗਏ, ਉਹ ਹੁਣ ਵਿਰੋਧ ਕਰਦੇ ਆ। ਜਦੋਂ ਇਹ ਕਿਹਾ ਗਿਆ ਕਿ ਅੰਮ੍ਰਿਤਪਾਲ ਤੋਂ ਇਹਨਾਂ ਪੰਦਰਾਂ ਸੋਲਾਂ ਬੰਦਿਆਂ ਨੂੰ ਖਤਰਾ ਹੈ, ਉਦੋਂ ਖਤਰਾ ਇਹਨਾਂ ਪੰਦਰਾਂ ਸੋਲਾਂ ਨੂੰ ਨਹੀਂ, ਮੈਂ ਕਹਿੰਦਾ ਵੀ ਖਤਰਾ ਤਾਂ ਪੰਜਾਬ ਦੀ ਨੌਜਵਾਨੀ ਨੂੰ ਹੈ ਅੰਮ੍ਰਿਤਪਾਲ ਕਤੀੜ ਤੋਂ, ਕਿਉਂਕਿ ਅੰਮ੍ਰਿਤਪਾਲ ਨਸ਼ੇੜੀ ਸੀ, ਨਸ਼ੇੜੀਆਂ ਦੀ ਭੀੜ ਇਕੱਠੀ ਕੀਤੀ ਸੀ। ਜਿਹੜਾ ਅਜਨਾਲੇ ਥਾਣੇ ਤੇ ਹਮਲਾ ਕੀਤਾ ਸੀ ਉਹ ਨਸ਼ੇੜੀਆਂ ਦੀ ਭੀੜ ਨੇ ਕੀਤਾ ਸੀ, ਤੇ ਉਹਦੇ ਬਾਅਦ ਪੁਲਿਸ ਨੇ ਛਿੱਤਰ ਫੇਰਿਆ, ਡਿਬਰੂਗੜ੍ਹ ਜੇਲ੍ਹ 'ਚ ਭੇਜਤਾ।
ਪਤਾ ਹੀ ਹੈ ਲੋਕਾਂ ਨੂੰ। ਜਿਹੜਾ ਬਘੇਲਾ ਇਹ ਵਾਇਰਲ ਕਰਦਾ ਹੈ ਲਿਸਟ ਪੰਦਰਾਂ ਬੰਦਿਆਂ ਦੀ ਕਿ ਇਹਨਾਂ ਨੂੰ ਖਤਰਾ ਹੈ, ਤੇ ਉਹ ਬਘੇਲੇ ਨੇ ਅੰਮ੍ਰਿਤਪਾਲ ਨੂੰ ਫੜਾਇਆ ਸੀ ਕਿ ਮੇਰੀ ਘਰ ਵਾਲੀ ਪੁਲਿਸ ਨੇ ਚੱਕ ਲਈ, ਮੇਰਾ ਮੁੰਡਾ ਛੋਟਾ ਹੈਗਾ ਤੇ ਇਸ ਕਰਕੇ ਭਾਊ ਨੂੰ ਫੜਾਉਣਾ ਪਿਆ। ਇਹ ਦੋਗਲੇ ਚਿਹਰੇ ਇਹੀ ਨੇ, ਇੱਧਰ ਵੀ ਉੱਧਰ ਵੀ। ਅੱਛਾ, ਜਿੰਨਾ ਪੰਦਰਾਂ ਦੀ ਲਿਸਟ ਜਾਰੀ ਕੀਤੀ ਹੈ ਨਾ, ਉਹਨਾਂ ਨੂੰ ਬੇਨਤੀ ਹੈ ਵੀ ਕਿਤੇ ਨਾ ਕਿਤੇ ਤੁਹਾਡਾ ਵੀ ਦੋਗਲਾ ਕਿਰਦਾਰ ਲੋਕਾਂ ਦੇ ਸਾਹਮਣੇ ਲਿਆਂਦਾ ਜਾ ਰਿਹਾ। ਤੁਸੀਂ ਵੀ ਥੋੜ੍ਹੀ ਜਿਹੀ ਅਕਲ ਦੇ ਨਾਲ ਆਪਣੀ ਗੱਲ ਨੂੰ ਸੰਕੋਚ ਲਓ। ਤੁਹਾਨੂੰ ਵੀ ਕਿਤੇ ਨਾ ਕਿਤੇ ਦੋਗਲਾ ਚਿਹਰਾ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਇਹਦਾ ਮਤਲਬ ਇਹ ਹੈ ਅਸਲ ਵਿੱਚ, ਭਾਵੇਂ ਬਾਬਾ ਬਖਸ਼ੀਸ਼ ਹੋਵੇ, ਭਾਵੇਂ ਢਾਡੀ ਮਾਨ ਸਿੰਘ ਹੋਣ, ਹਾਲਾਂਕਿ ਵਿਚਾਰਕ ਮਤਭੇਦ ਹੁੰਦੇ, ਮੇਰਾ ਕੋਈ ਨਿੱਜੀ ਦੁਸ਼ਮਣ ਨਹੀਂ ਹੈਗਾ, ਭਾਵੇਂ ਪ੍ਰਿਤਪਾਲ ਹੋਵੇ ਤੇ ਤਲਵਾੜਾ ਸਾਹਿਬ ਹੋਣ, ਕਈ ਹੋਰ ਜਿਹੜੇ ਵੀ ਜਿਹੜੇ ਵੀ ਹੈਗੇ ਆ, ਮੈਨੂੰ ਪੂਰਾ ਨਾਂ ਨਹੀਂ ਸਾਰਿਆਂ ਦਾ ਪਤਾ। ਪਰ ਹੁਣ ਇਹਨਾਂ ਨੂੰ ਇਹ ਡਰਾਉਣ ਵਾਸਤੇ ਕੀਤਾ ਗਿਆ ਵੀ ਇਹ ਸਾਡੇ ਮੂਤਪਾਲ ਦੇ ਹੱਕ ਵਿੱਚ ਬੋਲਣ। ਅਸਲ ਨੂੰ ਮੈਂ ਬੇਨਤੀ ਕਰ ਦਿੰਦਾ ਵੀ ਇੱਕ ਮੈਮੋਰੰਡਮ ਮੈਂ ਦੇ ਕੇ ਆਉਣਾ DC ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਤੇ ਇੱਕ DGP ਸਾਹਿਬ ਨੂੰ ਭੇਜਣਾ। ਉਹਦੇ ਵਿੱਚ ਮੈਂ ਇਹ ਲਿਖਣਾ ਹੈ ਵੀ ਮੂਤਪਾਲ ਨੂੰ ਸਾਰੀ ਉਮਰ ਲਈ ਜੇਲ੍ਹ ਵਿੱਚ ਰੱਖੋ, ਕਿਉਂਕਿ ਜੇ ਕਤੀੜ ਬਾਹਰ ਆ ਗਿਆ ਤਾਂ ਇਹ ਅੱਤਵਾਦ ਪੈਦਾ ਕਰੂ। ਅੱਤਵਾਦ ਨਹੀਂ, ਜਿਹੜੇ ਨਸ਼ੇੜੀ ਨੇ ਉਹਨਾਂ ਨੂੰ ਪਿੱਛੇ ਲਾ ਕੇ ਪੰਜਾਬ ਦਾ ਮਾਹੌਲ ਖਰਾਬ ਕਰੂ। ਮੈਂ ਇਹਦੇ ਵਿੱਚ ਇਹ ਲਿਖਣਾ ਹੈ। ਉਹਦੇ ਵਿੱਚ ਮੈਂ ਇਹ ਨਹੀਂ ਲਿਖਣਾ ਮੈਨੂੰ ਖਤਰਾ, ਅਸੀਂ ਨਹੀਂ ਡਰਦੇ ਨਾ ਕਤੀੜਾਂ ਤੋਂ, ਭਾਵੇਂ ਅੰਮ੍ਰਿਤਪਾਲ ਹੋਵੇ, ਅੰਮ੍ਰਿਤਪਾਲ ਦਾ ਭਾਪਾ ਹੋਵੇ, ਜਾਂ ਕੋਈ ਗੈਂਗਸਟਰ ਹੋਵੇ, ਕੋਈ ਅੱਤਵਾਦੀ, ਖਾਲਿਸਤਾਨੀ, ਕੋਈ ਵੀ ਕਤੀੜਾਂ ਹੋਣ, ਅਸੀਂ ਨਹੀਂ ਡਰਦੇ ਕਿਸੇ ਤੋਂ। ਅੱਜ ਸਾਨੂੰ ਡਰ ਤਾਂ ਪੰਜਾਬ ਦਾ ਵੀ ਪੰਜਾਬ ਦੇ ਲੋਕਾਂ ਨੂੰ ਇਹ ਲੋਕ ਗੁੰਮਰਾਹ ਕਰਦੇ ਆ, ਪੰਜਾਬ ਦੀ ਨੌਜਵਾਨੀ ਨੂੰ ਗੁੰਮਰਾਹ ਕਰਦੇ ਨੇ। ਤਾਂ ਮੈਂ ਇਹ ਮੈਮੋਰੰਡਮ ਲਿਖਣਾ, ਚਿੱਠੀ ਲਿਖਣੀ ਹੈ ਤੇ ਇਹ DGP ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਤੇ DC ਸਾਹਿਬ ਨੂੰ ਭੇਜਣਾ ਤੇ ਪੰਜਾਬ ਸਰਕਾਰ ਨੂੰ ਵੀ ਭੇਜ ਦਿਆਂਗੇ ਵੀ ਜੇ ਇਹ ਅੰਮ੍ਰਿਤਪਾਲ ਵਰਗੀਆਂ ਕਤੀੜਾਂ ਬਾਹਰ ਆਉਂਦੀਆਂ, ਜਿਹੜੇ ਇਹਦੇ ਸਾਥੀ ਨੇ ਪੱਪਲਪ੍ਰੀਤ ਵਰਗੇ, ਪਤਾ ਨਹੀਂ ਹੋਰ ਕਿਹੜੇ ਕਿਹੜੇ ਨੇ, ਨਾਮਾਂ ਦਾ ਵੀ ਨਹੀਂ ਪਤਾ ਬਹੁਤਾ, ਵੀ ਇਹ ਸਾਰੀਆਂ ਕਤੀੜਾਂ ਜੇ ਬਾਹਰ ਆਉਂਦੀਆਂ ਨੇ ਨਾ, ਇਹ ਪੰਜਾਬ ਦਾ ਮਾਹੌਲ ਖਰਾਬ ਕਰਨਗੀਆਂ। ਮੈਂ ਇਹ ਲਿਖਣਾ। ਅੱਛਾ, ਕਈਆਂ ਨੇ ਮੈਨੂੰ ਫੋਨ ਕੀਤੇ, ਤੁਹਾਡਾ ਨਾਂ ਤਾਂ ਨਹੀਂ ਲਿਸਟ ਵਿੱਚ, ਸਾਡਾ ਨਾਂ ਲਿਸਟ ਵਿੱਚ ਕਿਉਂ ਪਾਉਣਗੇ ਬਈ? ਅਸੀਂ ਤਾਂ ਚਾਪਲੂਸੀ ਕਰਦੇ ਨਹੀਂ, ਅਸੀਂ ਤਾਂ ਸ਼ਰੇਆਮ ਇਹਨਾਂ ਦੀ ਜੜ ਪੱਟ ਰਹੇ ਹਾਂ ਪਹਿਲਾਂ ਤੋਂ ਵੀ, ਜਿਹੜਾ ਪੰਜਾਬ ਦਾ ਬੇੜਾ ਗਰਕ ਕਰਨ ਲੱਗਾ ਹੈ, ਪੰਜਾਬ ਦੀ ਨੌਜਵਾਨੀ ਨੂੰ ਗਲਤ ਰਸਤੇ ਤੋਰਦਾ, ਤਾਂ ਪਹਿਲੀ ਛਿੱਤਰ ਫੇਰੇ ਇਹਨਾਂ ਦੇ।
ਨਾ ਸਾਨੂੰ ਡਰ ਹੈ ਕਿਸੇ ਦਾ, ਨਾ ਹੀ ਡਰਦੇ ਹਾਂ ਅਸੀਂ। ਅੱਛਾ, ਇੱਕ ਗੱਲ ਹੋਰ ਸੁਣਿਓ, ਹੁਣ ਇਹਨਾਂ ਨੇ ਪ੍ਰੋਪਗੈਂਡਾ ਪਤਾ ਕਿਉਂ ਚਲਾਇਆ? ਮਤਲਬ ਵੀ ਸਾਡੇ ਮੂਤ:ਪਾਲ ਦੇ ਖਿਲਾਫ ਕੋਈ ਬੋਲੇ ਨਾ, ਸਾਡੇ ਮੂਤ:ਪਾਲ ਦਾ ਦਬਦਬਾ ਬਣਿਆ ਰਵੇ, ਲੋਕ ਡਰਦੇ ਰਹਿਣ। ਜਿਵੇਂ ਭਿੰਡਰਾਂ ਵਾਲੇ ਤੋਂ ਡਰਦੇ ਸੀ, ਲੋਕ ਨਹੀਂ ਹੁਣ ਡਰਦੇ। ਅੱਛਾ, ਇੱਕ ਇਹਦਾ ਭਰਾ ਜਿਹੜਾ ਨਸ਼ੇੜੀ ਹੈਪੀ ਘਰੇ ਬੈਠਾ, ਉਹ ਕਹਿੰਦੇ ਸਿਗਰਟਾਂ ਵੀ ਪੀਂਦਾ, ਬੀੜੀਆਂ ਵੀ ਪੀਂਦਾ, ਗੋਲੀਆਂ ਵੀ ਖਾਂਦਾ, ਸਮੈਕ ਵੀ ਪੀਂਦਾ। ਤੇ ਜਿਹੜਾ ਅੰਮ੍ਰਿਤਪਾਲ ਹੈ, ਉਹ ਕਹਿੰਦੇ ਦੁਬਈ ਵੀ ਨਸ਼ੇੜੀ ਸੀ ਪੂਰਾ, ਆ ਬਹੀਰ ਦੇ ਵਿੱਚ ਵੀ ਕਹਿੰਦੇ ਉਹਨੇ ਪੂਰਾ ਗੰਦ ਪਾਇਆ ਸੀ। ਅੱਛਾ, ਇੱਕ ਹੋਰ ਗੱਲ ਦੱਸੀ, ਕਹਿੰਦੇ ਕਿਰਪਾਨਾਂ ਵੀ ਇਹਨਾਂ ਨੇ ਮੁੱਲ ਲੈ ਕੇ ਪਾਈਆਂ ਨੇ, ਅੰਮ੍ਰਿਤ ਉਮਰਤ ਵੀ ਨਹੀਂ ਛਕਿਆ ਇਹਨਾਂ ਦਾ। ਇਹ ਵੀ ਸੱਚੀ ਗੱਲ ਹੈ, ਘਰ ਵਾਲੀ ਦਾ ਤਾਂ ਪਤਾ ਲੱਗ ਹੀ ਗਿਆ ਸੀ ਛਕਿਆ ਨਹੀਂ ਸੀ। ਤੇ ਹੁਣ ਇਹ ਪ੍ਰੋਪਗੈਂਡਾ ਕਿਉਂ ਚਲਾ ਰਹੇ ਨੇ ਬਾਰ-ਬਾਰ? ਇੱਕ ਤਾਂ ਜਿਹੜੀ ਮਾਤਾ ਰਾਜ ਕੌਰ ਹੈ, ਬਲਵਿੰਦਰ ਕੌਰ, ਜਾਣੀ ਕਿ ਰਾਜ ਮਾਤਾ, ਮਾਤਾ ਸਾਹਿਬ ਕੌਰ ਵੀ ਬਣਨ ਦੀ ਕੋਸ਼ਿਸ਼ ਕੀਤੀ ਹੈ ਤਿੰਨ ਚਾਰ ਵਾਰੀ, ਕਿ ਕੌਮ ਨੂੰ ਸੰਦੇਸ਼ ਹੈ ਮਾਤਾ ਦਾ, ਉਹਦੇ ਪਰਸ ਪਾਇਆ ਹੁੰਦਾ ਮਹਿੰਗਾ। ਜੇ ਇਹੋ ਜਿਹੀਆਂ ਗੱਲਾਂ ਬਾਤਾਂ ਨਹੀਂ ਕਰਨਗੇ ਫਿਰ ਪਰਸ ਵਿੱਚ ਪੰਜ ਪੰਜ ਸੌ ਦੇ ਨੋਟ ਕਿੱਦਾਂ ਆਉਣਗੇ? ਤੇ ਜਿਹੜਾ ਤੇਲ ਫੂਕਣਾ ਗੱਡੀਆਂ ਵਿੱਚ, ਫਿਰ ਉਹ ਉਹ ਭੇਡਾਂ ਕਿਵੇਂ ਦੇਣਗੀਆਂ? ਯਾਨੀ ਕਿ ਜ਼ਰੂਰੀ ਹੁੰਦਾ ਹੈ ਨਾ ਵੀ ਅੰਮ੍ਰਿਤਪਾਲ ਜਿੰਦਾਬਾਦ, ਕੌਮ ਦਾ ਜਰਨੈਲ ਜਿੰਦਾਬਾਦ, ਇਹ ਕਹਿਣਾ ਜ਼ਰੂਰੀ ਹੁੰਦਾ। ਤੇ ਫਿਰ ਭੇਡਾਂ ਜਿਹੜੀਆਂ ਨੇ ਉਹ ਪੈਸੇ ਇਕੱਠੇ ਕਰ ਦਿੰਦੀਆਂ ਨੇ। ਹੁਣ ਮਤਲਬ ਜਿਹੜੀ ਇਹ ਲਿਸਟ ਜਾਰੀ ਕੀਤੀ ਹੈ ਪੰਦਰਾਂ ਬੰਦਿਆਂ ਦੀ, ਇਹਦੇ ਵਿੱਚ ਪ੍ਰੋਬਲਮ ਇਹੀ ਹੈ ਵੀ ਭਾਈ ਸਾਹਿਬ ਜਿਹੜੇ ਮੂਤ:ਪਾਲ ਸਾਹਿਬ ਨੇ ਵੀ ਉਹ ਪੰਜਾਬ ਦੇ ਮੁੱਖ ਮੰਤਰੀ ਬਣਨਗੇ ਤੇ ਉਹਨਾਂ ਦੇ ਰਾਹ ਵਿੱਚ ਕੁਝ ਲੋਕ ਰੋੜਾ ਬਣ ਰਹੇ ਨੇ। ਮਤਲਬ ਕਿ ਵੀ ਅੰਮ੍ਰਿਤਪਾਲ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਇਦਾਂ ਜਾਣੀ ਕਿ ਡਰਾਮਾ ਡਰੂਮਾ ਕਰਕੇ ਲੋਕਾਂ ਨੂੰ ਮੂਰਖ ਬਣਾਉਣਾ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਾਂ, ਇਹ ਧੀਰ ਮੱਲੀਆਂ ਦਾ ਪਰਿਵਾਰ ਹੈ, ਨਸ਼ੇੜੀ ਨੇ, ਪੱਕੇ ਕਾਂਗਰਸੀ ਨੇ। ਔਰ ਅੱਜ ਇੱਕ ਵੀਡੀਓ ਤੇ ਇੱਕ ਫੋਟੋ ਅੰਮ੍ਰਿਤਪਾਲ ਦੀ ਤੇ ਹੈਪੀ ਦੀ ਲਾਵਾਂਗੇ, ਜੋ ਤੁਹਾਨੂੰ ਪਤਾ ਲੱਗ ਜੂ ਵੀ ਇਹਨਾਂ ਦੀ ਕਰਤੂਤਾਂ ਕੀ ਸੀ। ਅੱਛਾ, ਜਿਹੜਾ ਗੰਜਾ ਜਿਹਾ ਅਮਰੀਕਾ ਬੈਠਾ, ਉਹਨੂੰ ਵੀ ਮਾੜਾ ਮੋਟਾ ਪੁੱਛ ਲਿਆ ਕਰੋ ਵੀ ਤੂੰ ਸਿਰ ਤੇ ਵਾਲ ਮੁੱਲ ਦੇ ਲਵਾ ਲੈ, ਜੇ ਨਹੀਂ ਆਉਂਦੇ ਤਾਂ ਕਿਉਂ ਭੌਂਕਦਾ ਹੁੰਨਾ ਬੈਠਾ ਉੱਥੇ? ਘਰ ਵਾਲੀ ਇੱਥੇ ਬੈਠੀ ਹੈ, ਮੁੰਡਾ ਇੱਥੇ ਬੈਠਾ, ਕੋਈ ਚੱਜ ਦਾ ਕੰਮ ਕਰ ਲਿਆ ਭਰਾਵਾ। ਅੱਛਾ, ਤੁਹਾਨੂੰ ਪਤਾ ਨਹੀਂ ਲੱਗਦਾ ਵੀ ਇੱਕ ਪਾਸੇ ਬੰਦੇ ਜਦੋਂ ਇਹੋ ਜਿਹੀਆਂ ਰਿਪੋਰਟਾਂ ਵਾਇਰਲ ਕਰਦੇ ਆ ਵੀ ਇਹ ਕਿਤੇ ਨਾ ਕਿਤੇ ਸਰਕਾਰ ਦੇ ਅੰਦਰ ਖਾਤੇ ਦਲਾਲ ਨੇ, ਦੱਲੇ ਨੇ, ਇਦਾਂ ਲੱਗਦਾ ਨਹੀਂ ਤੁਹਾਨੂੰ? ਇਹਨਾਂ ਦੋਗਲਾ ਚਿਹਰਾ ਹੈ ਨਹੀਂ? ਆਹ ਕਰਤੂਤਾਂ ਇਹਨਾਂ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।